ਪਸ਼ੂਆਂ ਦਾ ਜ਼ਿਕਰ ਪਸ਼ੂਆਂ ਦਾ ਫਿਕਰ YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਆ ਤੁਹਾਨੂੰ ਮਿੱਤਰੋ ਆਪਾਂ ਪਿੰਡ ਮੋਰਾਂਵਾਲੀ ਦੇ ਵਿੱਚ। ਮੋਰਾਂਵਾਲੀ ਪਿੰਡ ਜ਼ਿਲ੍ਹੇ ਫਿਰੋਜ਼ ਫਰੀਦਕੋਟ ਦਾ ਪਿੰਡ ਆ ਮਿੱਤਰੋ, ਤੇ ਪੱਕੇ ਦੇ ਕੋਲੇ ਰਹਿ ਜਾਂਦਾ ਮਿੱਤਰੋ ਇਹ ਪਿੰਡ। ਜਿਸ ਘਰ ਦੇ ਵਿੱਚ ਮੌਜੂਦ ਆ ਆਪਾਂ, ਬਾਈ ਹੁਣਾਂ ਦਾ ਕੰਮ ਆ ਵਪਾਰ ਦਾ। ਮਈਆਂ ਦਿਖਾਉਣੀਆਂ, ਉਹ ਭਰਾ ਵੀਡੀਓ ਨੂੰ ਗੌਰ ਨਾਲ ਦੇਖ ਦੋ ਵੀ ਜਿਹੜੇ ਭਰਾ ਤਿਆਰ ਦੁੱਧ ਚੋ ਕੇ ਲੈਣਾ ਚਾਹੁੰਦੇ ਆ। ਵੀ ਇੱਕ ਤਾਂ ਹੁੰਦਾ ਕਹਿਣ ਵਾਲਾ ਇੱਥੇ ਦੁੱਧ ਮਿਲੂਗਾ ਵੀ ਤੁਸੀਂ ਆ ਜਾਓ, ਆਪਦੀ ਤਸੱਲੀ ਕਰਿਓ, ਦੋ ਟਾਈਮ ਤਿੰਨ ਟਾਈਮ ਬਾਈ ਹੁਣਾਂ ਵੱਲੋਂ ਖੁੱਲਾ ਸੱਦਾ ਵਾ, ਤੇ ਦੁੱਧ ਤੁਹਾਨੂੰ ਬਾਈ ਜਿੰਨਾ ਦੱਸਿਆ ਓਨਾ ਚਵਾ ਕੇ ਮਿਲੂਗਾ ਹਰ ਇੱਕ ਮੈਂਹ ਦੇ ਥੱਲੋਂ। ਨੀਲੀ ਰਾਵੀ ਦੀ ਮੈਂਹ ਤੋਂ ਸ਼ੁਰੂਆਤ ਕਰਦੇ ਆ। ਚੰਗੇ ਦੁੱਧ ਦੀ ਮਾਲਕਣ ਮੈਂਹ ਆ ਮਿੱਤਰੋ, ਢਾਂਚੇ ਤੇ ਨਾ ਜਾਇਆ ਜੇ, ਇਹਦੇ ਦੁੱਧ ਦੀ ਗੱਲਬਾਤ ਹੋਈ ਨਾ ਜਦੋਂ, ਉਦੋਂ ਤੁਹਾਡਾ ਮਨ ਆਪ ਕਰੂਗਾ ਖਰੀਦਣ ਨੂੰ। ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ?
ਠੀਕ ਆ ਜੀ।
ਸਿਹਤਾਂ ਦੇ ਪਰਿਵਾਰ ਦਾ?
ਬਹੁਤ ਵਧੀਆ ਸੈੱਟ ਆ ਜੀ।
ਠੀਕ ਹੈ ਬਾਈ, ਘਰ ਪਰ ਝੋਨਾ ਵੱਢ ਲਿਆ?
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਬਾਈ।
ਵਧੀਆ ਰਹਿ ਗਿਆ? ਚਲੋ ਸ਼ੁਕਰ ਆ ਬਾਈ। ਅੱਛਾ, ਅੱਜ ਇੱਕ ਨੀਲੀ ਰਾਵੀ ਦੀ ਮੈਂਹ ਤੇ ਦੋ ਕਾਲੀਆਂ ਹਨਾ?
ਹਾਂਜੀ।
ਇਹ ਬੱਲੀ ਮੈਂਹ ਤੋਂ ਕੀ ਡਿਟੇਲ ਆਂਦੀ ਬਾਈ?
ਬੱਲੀ ਮੈਂ ਨਾ ਜੀ ਸੋਲਾਂ ਸਤਾਰਾਂ ਕਿਲੋ ਦੁੱਧ ਆ ਜੀ, ਆਪਣਾ ਤਿੰਨ ਟਾਈਮ ਚਾਰ ਟਾਈਮ ਚੋ ਜਿੰਨਾ ਮਰਜ਼ੀ ਚੋ ਜਮਾਂ ਜਮਾਂ ਤਿਆਰ, ਜਿਹੜਾ ਬਾਲ ਜਿਹੜਾ ਬਾਲਟੀ 'ਚ ਪੈਣਾ ਜੀ ਉਹ।
ਐਂਡ ਤਿਆਰ ਆ ਸੋਲਾਂ ਤੋਂ ਬਾਹਰ ਵੀ ਅੱਠ ਅੱਠ ਕਿਲੋ ਡੰਗ ਦਾ ਚਵਾ। ਠੀਕ ਆ, ਅੱਠ ਕਿਲੋ ਡੰਗ ਦਾ ਚਵਾਵਾਂਗੇ ਆਪਾਂ।
ਹਾਂ ਜੀ।
ਠੀਕ ਆ ਬਾਈ, ਤੇ ਚੋਣ ਚਾਣ ਕਿਵੇਂ ਲੱਗਾ ਵੀਰੇ?
ਚਵਾਈ ਚੋਈ ਬਹੁਤ ਪੋਲੀ ਜੀ, ਬਹੁਤ ਸੋਹਣੀ।
ਓਕੇ, ਸੂਈ ਨੂੰ ਕਿੰਨੇ ਦਿਨ ਹੋ ਗਏ ਹੋਣਗੇ ਵੀਰੇ?
ਸੂਈ ਨੂੰ ਹੋ ਗਏ ਨੇ ਦਸ ਤੋਂ ਗਿਆਰਾਂ ਦਿਨ ਜੀ।
ਆਹ ਕੱਟਾ ਇਹਦਾ ਵੀਰੇ, ਕੱਟਾ ਮਗਰ ਕਿ ਕੱਟੀ ਏ?
ਹਾਂਜੀ।
ਕੱਟਾ।
ਕੱਟਾ ਜੀ, ਕੱਟਾ।
ਤੋਰੀ ਪੁੱਤ ਖੋਲੀ ਮਾੜੀ ਤੂੰ ਆ ਯਾਰ, ਫੁਰਤੀ ਵਿੱਚ ਰਹਿ ਮਾੜਾ ਜਿਹਾ। ਲੈ ਬਈ ਐ ਨੂੰ ਹੀ ਲੈ ਜੀ, ਮਤਲਬ ਬਾਹਰ ਨੂੰ। ਆਹ ਵੇਖੋ ਬਾਈ, ਸੋਲਾਂ ਕਿਲੋ ਦੁੱਧ ਹੈ, ਸਤਾਰਾਂ ਸੂਈ ਸੋਲਾਂ ਕਿਲੋ ਮੰਨ ਕੇ ਬਾਈ ਇਹਦਾ ਕਿਲੋ ਘੱਟ ਦੱਸਣਾ। ਐਨ ਕੰਡੇ ਤੇ ਜੋਕਮਾ ਦੁੱਧ ਮਿਲੂਗਾ ਵੀਰੇ ਤੁਹਾਨੂੰ, ਕਹਿਣ ਵਾਲਾ ਨਹੀਂ ਮਿਲੂਗਾ। ਇਹ ਨਾ ਸੋਚੋ ਵੀ ਬਾਜ਼ਾਰ ਛੱਡਿਆ ਹੋਇਆ ਤਾਂ ਕਹਿਤਾ ਬਾਈ ਹੁਣ, ਨਹੀਂ ਬਾਈ, ਦੁੱਧ ਤੁਸੀਂ ਆ ਜਾਓ ਚੋ ਕੇ ਲੈ ਕੇ ਜਾਇਓ। ਮੈਂ ਦੀ ਐਨ ਲੇਵਾ ਫਿਕਸ, ਅਡਰ ਦੀ ਪੱਟਾਂ ਦੇ ਸੰਨ ਵਾਲਾ ਲੇਵਾ ਲੱਗਾ ਹੋਇਆ ਕਰਮ ਵਾਲੀ ਨੂੰ। ਢਾਂਚੇ ਦੇ ਵਿੱਚ ਦਰਮਿਆਨੀ ਮੈਂਹ ਆ, ਪਰ ਦੁੱਧ ਵੱਡੀਆਂ ਮਈਆਂ ਦੇ ਮੁਕਾਬਲੇ ਨਾਲੋਂ ਵੀ ਜ਼ਿਆਦਾ ਕਰਮ ਵਾਲੀ ਦੇ ਥੱਲੇ ਬਾਈ। ਦੁੱਧ ਤਾਂ ਅਸੀਂ ਗੱਲਾਂ ਬਾਤਾਂ ਕਰਦੇ ਸੀਗੇ ਇੱਥੇ, ਮੈਂ ਜਦੋਂ ਵੀਡੀਓ ਬਣਾਉਣ ਤੋਂ ਪਹਿਲਾਂ, ਸ਼ੁਰੂ ਕਰਨ ਤੋਂ ਪਹਿਲਾਂ ਮੈਂ ਕਿਹਾ ਵੀ ਯਾਰ ਦੁੱਧ ਵਾਕਿਆ ਹੀ ਮੈਂਹ ਕਮਾਲ ਆ। ਉਹ ਅਗਲੇ ਵੀ ਬਾਈ ਜਿੱਥੋਂ ਖਰੀਦੀ ਆ ਨਾ, ਉਹ ਵੀ ਬੰਦਿਆਂ ਨੇ ਇਹ ਗੱਲ ਕਹੀ ਵੀ ਅਠਾਰਾਂ ਉੱਨੀ ਅਠਾਰਾਂ ਉੱਨੀ ਤੇ ਚੱਲਦੀ ਆ, ਹਜੇ ਇਹਨੇ ਪੀਕ ਲੈਵਲ ਫੜਨਾ। ਚੰਗਾ ਦੁੱਧ ਆ ਬਾਈ। ਜਿਹੜਾ ਭਰਾ ਚਵਾਈ ਦੇ ਮੁਕਾਬਲੇ 'ਤੇ ਜਾਣਾ ਚਾਹੁੰਦਾ ਹੁੰਦਾ, ਕਈ ਵਾਰੀ ਚੰਗੀ ਮੈਂਹ ਦੁੱਧ ਵਾਲੀ ਲੈਣੀ ਚਾਹੁੰਦਾ ਹੁੰਦਾ ਵੀਰੇ, ਭਾਅ ਤੁਹਾਨੂੰ ਦੱਸ ਦਿਆਂ ਬਿਲਕੁਲ ਜਾਇਜ਼ ਹੋਊਗਾ ਦੁੱਧ ਦੇ ਹਿਸਾਬ ਨਾਲ ਬਾਈ। ਵੀਰੇ ਕਿੰਨੇ ਦੀ ਦੇ ਦਈਏ ਬਾਈ?
ਇੱਕ ਲੱਖ ਪੈਂਤੀ ਹਜ਼ਾਰ ਜੀ।
ਮਾਣ ਤਾਣ ਕਰ ਦਈਏ?
ਮਾਨਤਾਨ ਕਰ ਦਾਂਗੇ।
ਠੀਕ ਆ ਵੀਰੇ। ਲੈ ਵੀ ਮਿੱਤਰੋ, ਇੱਕ ਪੈਂਤੀ ਇਹਦੀ ਡਿਮਾਂਡ ਆ, ਵਿੱਚੋਂ ਮਾਣ ਤਾਣ ਵੀ ਹੋ ਜਾਊਗਾ। ਸੋਲਾਂ ਕਿਲੋ ਦੁੱਧ, ਤੁਸੀਂ ਆਪਦਾ ਕੰਡਾ ਲਿਆਇਓ, ਆਪਦੀ ਬਾਲਟੀ ਲਿਆਇਓ, ਨਾ ਕਿ ਵਪਾਰੀ ਬਾਲਟੀ ਚਿੱਬੀ ਕਰਕੇ ਚਵਾ ਦਿੰਦੇ, ਕਈਆਂ ਦੇ ਵਹਿਮ ਹੁੰਦੇ ਆ। ਤੁਸੀਂ ਆਪਦਾ ਚੋ ਕੇ ਜੋਕ ਕੇ ਜਾਇਓ ਵੀਰੇ। ਅੱਛਾ, ਦੋ ਨੰਬਰ ਵਾਲੀ ਝੋਟੀ ਆ ਜਿਹੜੀ ਬਾਈ,
ਇਹਨੂੰ ਸੂਈ ਨੂੰ ਹੋ ਗਏ ਸੱਤ ਅੱਠ ਦਿਨ ਹੋ ਗਏ ਸੂਈ ਨੂੰ ਜੀ।
ਠੀਕ ਆ। ਆ ਬੱਚਾ ਇਹਦਾ ਵੀਰੇ ਆ ਗੱਡੀ ਤੇ ਆਹ ਦੀ ਬੱਚਾ ਇਹਦਾ ਕੱਟਾ ਮਗਰ ਇਹਦੇ ਵੀ ਕੱਟੀ ਆ ਗਈ ਇਹਦੇ ਬਾਅਦ।
ਹਾਂਜੀ ਹਾਂਜੀ ਹਾਂਜੀ। ਹਾਂ, ਕ- ਕੱਟੀ ਜੀ, ਕੱਟੀ।
ਠੀਕ ਹੈ, ਗਰਮੀ ਮਨਾਈ ਜਾਂਦਾ ਇਹ ਵੇਲਾ ਹਨਾ।
ਹਾਂਜੀ ਹਾਂਜੀ।
ਹੂੰ ਠੀਕ ਹੈ ਵੀਰੇ, ਧੁੱਪ ਹੈ ਵੀ ਬਹੁਤ ਕਰੜੀ, ਸਿੰਗੀ ਸੁੰਗੀ ਬੜੀ ਆ ਝੋਟੀ ਵੀ ਯਾਰ ਹਨਾ। ਹੂੰ ਇਹਦੇ ਥੱਲੇ ਕਿੰਨਾ ਦੁੱਧ ਉਸਤਾਦ ਹੈ?
ਗਿਆਰਾਂ ਕਿਲੋ ਦਾ ਤਿਆਰ ਆਈ ਇਸ ਲਈ ਹੁਣ, ਗਿਆਰਾਂ ਕਿਲੋ ਝੋਨੇ ਆ ਜਿਹੜਾ ਜੀ।
ਠੀਕ ਹੈ ਵੀ ਦੁੱਧ ਇਹ ਵੀ ਬਾਰਾਂ ਤੇਰਾਂ ਤੇ ਜਾਵੜੂ ਹਨਾ।
ਹਾਂਜੀ ਹਾਂਜੀ ਹਾਂਜੀ।
ਹੂੰ ਵਾਕਈ ਝੋਟੀ ਥੱਲੋਂ ਥੱਲੋਂ ਬਹੁਤ ਖਰੀ ਆ ਯਾਰ ਹਨਾ। ਹੂੰ ਚੋਣ ਚਾਣ ਚੰਗਾ ਲੱਗਾ ਵੀਰੇ ਇਹਨੂੰ।
ਹਾਂ, ਚਵਾਈ ਚੂਈ ਬਹੁਤ ਚੰਗੀ ਹੈ ਜੀ।
ਠੀਕ ਹੈ ਵੀਰੇ, ਠੀਕ ਹੈ। ਆਹ ਵੇਖੋ ਬਾਈ, ਐਨ ਸਿੰਗੀ ਸੁੰਗੀ ਦੀ ਵੀ ਕਮਾਲ ਆ ਕੱਟੀ। ਬਾਕੀ ਉਂਝ ਵੀ ਵੀਰੇ ਥਣ ਲੇਵੇ ਵਾਲੀ ਆ, ਕੋਈ ਐ ਨਹੀਂ ਹੈਗਾ ਉਹੋ ਜਿਹੀ ਨਹੀਂ ਗੀ, ਬਣਦੀ ਤਣਦੀ ਮੂੰਹ ਮੱਥੇ ਲੱਗਦੀ ਝੋਟੀ ਵੀਰੇ, ਕਮਾਲ ਆ ਥੱਲੋਂ ਵੀ ਕਰਮ ਵਾਲੀ ਬਾਈ। ਬਾਕੀ ਸਾਰੀ ਸੁਨੱਖੀ ਆ ਜਿੰਨੀ ਹੈਗੀ ਆ ਵੀਰੇ, ਉਹੋ ਜਿਹੀ ਗੱਲ ਨਹੀਂ ਹੈਗੀ ਝੋਟੀ ਦੇ ਵਿੱਚ। ਹੂੰ ਠੀਕ ਆ, ਦੁੱਧ ਬਾਰਾਂ ਤੇਰਾਂ ਦਾ ਦੇਈ ਜਾਊ ਵੀ ਟੋਰਨ ਨਾਲ ਹਨਾ ਵੀਰੇ।
ਹਾਂਜੀ ਹਾਂ, ਪੂਰਾ ਜੀ ਸਹੀ, ਓਕੇ।
ਹੂੰ ਤੇ ਇਹੋ ਜਿਹੀ ਝੋਟੀ ਤੋਕੜ ਗੱਬੜ ਕਰਕੇ ਵੀ ਵਿਕ ਜਾਂਦੀ ਚੰਗੀ ਬਾਈ।
ਹਾਂਜੀ ਹਾਂਜੀ ਹਾਂ।
ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹਦਾ ਮੁੱਲ ਆਪਾਂ ਇੱਕ ਪੱਚੀ ਕਰਦੇ ਆ ਜੀ।
ਮਾਨਤਾਨ ਕਰ ਦੇਂਗੇ ਇਹਦਾ ਵੀ।
ਕਰ ਲਾਂਗੇ ਮਾਨਤਾਨ, ਕੋਈ ਗੱਲ
ਜੇ ਕੋਈ ਜੋੜਾ ਹੀ ਲੈਣ ਵਾਲਾ ਭਰਾ ਆ ਗਿਆ ਵੀ ਤੇ ਉਹ ਵੀ ਉਹ ਦੂਰ ਦਾ ਭਰਾ ਕੇ ਵੀ ਜੋੜਾ ਹੀ ਲੈ ਜਾਂਦਾ ਹੁੰਦਾ ਹਨਾ।
ਕੋਈ ਗੱਲ ਨਹੀਂ, ਕਰ ਲਾਂਗੇ। ਕੋਈ ਗੱਲ, ਹਾਂਜੀ ਹਾਂ, ਕਰ ਲਾਂਗੇ, ਕਰ ਲਾਂਗੇ।
ਝੋਟੀ ਦੀ ਜਾਤ ਬਹੁਤ ਚੰਗੀ ਹੈ ਨਿੱਕੀ ਸਿੰਗੀ ਵਾਲੀ ਦੀ ਹਨਾ, ਸਿੰਗੀ ਬਾਹਲੀ ਕਮਾਲ ਆ ਯਾਰ ਕਰਮ ਵਾਲੀ।
ਹਾਂਜੀ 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 ਹਾਂਜੀ।
ਅੱਛਾ ਤਿੰਨ ਨੰਬਰ ਵਾਲੀ ਲਈ ਬਈ ਬਾਹਰ ਨੂੰ ਕੱਢ ਕੇ ਮਾੜੀ, ਮੈਨੂੰ ਦੀਂਦੀ ਨੀ ਗੀ, ਆਪਾਂ ਫੇਰ ਗੱਲ ਕਰਦੇ ਉਹਦੇ ਬਾਰੇ। ਲੈ ਬਈ ਆਹ ਵੇਖੋ ਵੀਰੇ ਕਰਮਾਂ ਵਾਲੀ ਤੁਸੀਂ। ਹਾਂ ਠੀਕ ਆ ਬਈ, ਝੋਟੀ ਦੀ ਬਿਊਟੀ ਬਾਟੀ ਵੇਖੋ ਬਈ। ਹਾਂ ਥਣ ਲੇਵਾ ਇਹਦਾ ਵੀ ਚੰਗਾ ਕਰਮ ਵਾਲੀ ਦਾ ਬਈ। ਤੇ ਇਹਦੇ ਥੱਲੇ ਕਿੰਨਾ ਦੁੱਧ ਉਸਤਾਦ ਤਿਆਰ ਆ ਹੁਣ?
ਗਿਆਰਾਂ ਕਿਲੋ ਜੀ, ਗਿਆਰਾਂ ਕਿਲੋ ਝੋਨੇ ਜਿਹੜਾ ਜੀ ਹੁਣ।
ਗਿਆਰਾਂ ਕਿਲੋ।
ਹਾਂਜੀ।
ਇਹਦਾ ਸੂਆ ਕਿੰਨੇ ਦਿਨਾਂ ਦਾ ਬਾਈ?
ਸੂਏ ਨੂੰ ਹੋ ਗਏ ਨੇ ਪੰਜ ਛੇ ਦਿਨ ਜੀ।
ਪੰਜ ਛੇ ਦਿਨ ਹੈ।
ਹਾਂਜੀ
ਠੀਕ ਆ, ਦਰਮਿਆਨੀ ਆ ਗਈ ਥੋੜੀ ਜਿਹੀ ਹਨਾ, ਥੱਲੋਂ ਇਹ ਵੀ ਖਰੀ ਆ।
ਹਾਂਜੀ ਹਾਂਜੀ। ਥੱਲੋਂ ਬਹੁਤ ਖਰੀ ਹੈ ਜੀ, ਥੱਲੋਂ ਥੱਲੋਂ ਤਾਂ ਚਵਾਈ ਤਾਂ ਬਹੁਤ ਚੰਗੀ ਹੈ ਜੀ।
ਹਾਂ ਕੱਟਾ ਇਹਦੇ ਵਰਗੇ ਕੱਟੀ ਵੀਰੇ, ਇਹਦੇ ਮਗਰ ਕੱਟਾ ਕਿ ਕੱਟੀ?
ਹਾਂਜੀ। ਇਹਦੇ ਮੈਂ ਕੱਟਾ ਜੀ।
ਕੱਟਾ। ਇਹ ਕਿੰਨੇ ਦੀ ਦੇ ਦਾਂਗੇ ਵੀਰੇ?
ਇਹ ਆਪਾਂ ਮੁੱਲ ਦਾ ਇੱਕ ਦੋ ਕਰਦੇ ਹਾਂ ਜੀ।
ਇੱਕ ਲੱਖ ਦੋ ਹਜ਼ਾਰ ਰੁਪਈਆ।
ਹਾਂਜੀ, ਕਰ ਲਾਂਗੇ, ਕਰ ਲਾਂਗੇ ਜੀ, ਕੋਈ ਗੱਲ ਨਹੀਂ।
ਮਾਨਤਨ ਕਰ ਦਿਆਂਗੇ। ਠੀਕ ਹੈ ਯਾਰ ਬਾਈ। ਲੈ ਜੀ ਮਿੱਤਰੋ, ਇੱਕ ਲੱਖ ਦੋ ਹਜ਼ਾਰ ਰੁਪਈਆ ਡਿਮਾਂਡ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਦੁੱਧ ਹੈਗਾ ਗਿਆਰਾਂ ਕਿਲੋ ਤਿਆਰ ਆ। ਝੋਟੀ ਥੱਲੇ ਪੰਜਾਂ ਛੇਆਂ ਦਿਨਾਂ ਦੀ ਸੂਈ ਥੱਲੇ ਗਿਆਰਾਂ ਕਿਲੋ ਤਿਆਰ ਆ। ਤੇ ਆਹ ਹੈਗੀ ਆ ਸਤਾਰਾਂ ਕਿਲੋ ਵਾਲੀ ਨੀਲੀ ਰਾਵੀ ਦੀ ਬਾਈ ਬੱਲੀ। ਅੱਖਾਂ ਦੀ ਵੀ ਦਿਖਾਈ ਇਹਦੀਆਂ ਕਿਨਾਂ ਦੀ ਕਲੀਅਰ ਕਰਦੀ ਮਾੜੀਆਂ ਜਿਹੀਆਂ। ਅੱਖਾਂ ਦੇ ਵਿੱਚ ਜਵਾਬ ਹੈਗਾ ਕਿ ਕਿਵੇਂ ਆ? ਵੇਖ ਹੈਗਾ,
ਵਿੱਚ ਹੈਗਾ ਉਹ ਪਰਲੀ ਚ ਤਾਂ ਦਿਖਾਉਂਦੀ, ਇੱਧਰਲੀ ਚ ਘੱਟ।
ਹਾਂ ਥੋੜਾ ਹੈਗਾ ਜ਼ਰੂਰ ਹਨਾ, ਮਾੜਾ ਧਾਗੇ ਜਿਹੀ ਨਾ ਗੌਰ ਨਾਲ ਵੇਖਣਾ ਪੈਣਾ ਫਿਰ ਹੈਗਾ।
ਹਾਂਜੀ ਹਾਂਜੀ
ਬਲ ਦੁੱਧੋਂ ਬਹੁਤ ਖਰੀ ਆ ਮੈਂ ਬਈ, ਕਮਾਲ ਆ ਕਰਮ ਵਾਲੀ। ਖਾਣ ਪੀਣ ਨੂੰ ਆ ਵੇਖੋ ਬਾਈ, ਆਹ ਖੁਰਲੀ ਚੱਟੀ ਪਈ ਦਿਖਾਈ ਬਈ, ਇਹ ਵੀ ਚੀਜ਼ਾਂ ਹੁੰਦੀਆਂ। ਤਿੰਨੇ ਮਈਆਂ ਖਾਣ ਪੀਣ ਨੂੰ ਖੁੱਲੀਆਂ ਐ, ਖੁਰਲੀ ਚੱਟੀ ਪਈ ਆ ਬਈ ਥੱਲੇ। ਦੁੱਧ ਤਾਂ ਆਪੇ ਇਹਨਾਂ ਨੇ ਦੇਣਾ ਹੀ ਦੇਣਾ ਕਰਮ ਵਾਲੀਆਂ ਨੇ ਵੀਰੇ। ਤੇ ਅੱਛਾ ਵੀਰੇ, ਫੀਡ ਫਿਰ ਕਿਹੜੀ ਵਰਤਦਾ ਤੂੰ? ਕਈ ਵਾਰੀ ਐ ਹੁੰਦਾ ਵੀ ਇੱਥੋਂ ਜਾ ਕੇ ਫੀਡ ਬਦਲ ਜੇ।
ਹਾਂਜੀ ਹਾਂਜੀ। ਫੀਡ ਦਾ ਜੀ ਘਰ ਦਾ ਦਾਣਾ ਵੀ ਚੱਲ ਜਾਂਦਾ ਜੀ, ਸੁੱਖ ਸਾਗਰ ਪਾਉਣੇ ਆ ਜ਼ਿਆਦਾ ਤਾਂ।
ਠੀਕ ਹੈ ਬਾਈ ਵੀਰੇ, ਆ ਉਹਦਾ ਬਣਾ ਕੇ ਹੈ।
ਹਾਂਜੀ ਹਾਂਜੀ।
ਠੀਕ ਹੈ ਬਾਈ, ਤੇ ਨੰਬਰ ਕਿਹੜੇ ਤੇ ਗੱਲਬਾਤ ਕਰਾਂਗੇ ਆਪਾਂ?
ਨੰਬਰ ਫੌਜੀ ਵਾਲਾ, ਫੌਜੀ ਵਾਲਾ ਦੇ।
ਫੌਜੀ ਉਹੀ ਲਾ ਦਿਆਂਗੇ। ਠੀਕ ਹੈ ਬਾਈ। ਲੈ ਮਿੱਤਰੋ, ਸਕਰੀਨ ਤੇ ਨੰਬਰ ਚੱਲਦਾ, ਪਿੰਡ ਮੋਰਾਂ ਵਾਲੀ ਹੈ, ਜ਼ਿਲ੍ਹਾ ਫਰੀਦਕੋਟ।